ਆ ਇਹ ਮਿੱਲ ਦਾ ਦ੍ਰਿਸ਼। ਇਹ ਨੇ ਹਰਸ਼ਵੀਰ ਸਿੰਘ ਜਿਹੜੇ ਗਰਮੀਆਂ ਗਰਮੀਆਂ ਸਿਆਲ ਸਿਆਲ ਉਰੀ ਰਹੇ ਆ। ਆ ਬਾਈ ਗੰਡਾ ਏ ਆਹ ਪਿਆ ਸੀ ਬਾਈ ਪੰਮੇ ਚੈਨ ਕੋਲ ਲਾ ਲਾ।
ਤਾਰ ਤੇ ਚੈਨ ਪਰ ਚੈਨ ਪਰ ਤਾਰ ਦੇ।
ਓ ਬਾਈ ਚੈਨ।
ਕਿਹੜੀ ਕਿਹੜਾ ਬੀਜ ਬੀਜਿਆ ਤੁਸੀਂ?
ਇੱਕ ਸੌ ਦਸ, ਇੱਕ ਸੌ ਛੱਬੀ, ਤਿਹੱਤਰ ਜ਼ੀਰੋ ਇੱਕ, ਪੰਦਰਾਂ ਸੌ ਨੌ।
ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਬਾਕੀ ਅੱਜ ਲੱਗੇ ਹੋਏ ਆ ਜੀ ਬੱਟਾਂ ਲਾਉਣ ਸੁਹਾਗੇ ਨਾਲ, ਤੇ ਬਸ ਤਿਆਰੀਆਂ ਚੱਲ ਪਈਆਂ ਜੀ। ਤੇ ਕੱਲ੍ਹ ਨੂੰ ਪੰਦਰਾਂ ਤਰੀਕ ਆ, ਕੱਲ੍ਹ ਤੇ ਲਾਈਟ ਆਉਣ ਲੱਗ ਜਾਣੀ ਬਾਈ ਅੱਠ ਘੰਟੇ। ਤੇ ਆਪਾਂ ਨੇ ਬੰਦੇ ਗਏ ਹੋਏ ਬਈਏ ਬਾਈ ਬਿਹਾਰ ਨੂੰ, ਉਹਨਾਂ ਦਾ ਕੋਈ ਰਾਸ਼ਨ ਦਾ ਇਸ਼ੂ ਪੈ ਗਿਆ ਦਾ, ਕੋਈ ਚੱਕਰ ਪੈ ਗਿਆ ਦਾ, ਤੇ ਸਾਰੇ ਬੰਦੇ ਗਏ ਹੋਏ ਆ। ਮੋਟਰ ਆਪਣੀ ਵਿਹਲੀ ਆ, ਤੇ ਜਿਹੜੇ ਹੈਗੇ ਤੇ ਅੱਠ ਦਸ ਬੰਦੇ ਸਾਰੇ ਗਏ ਹੋਏ ਆ। ਬਾਕੀ ਕਹਿੰਦੇ ਤਾਂ ਹੈਗੇ ਵੀ ਇੱਕ ਦੋ ਦਿਨ ਤੱਕ ਵੀ ਟ੍ਰੇਨ ਚੜ੍ਹ ਜਾਣਾ, ਬਾਕੀ ਦੇਖਦੇ ਕਦ ਕੁ ਆਉਂਦੇ ਆ ਕਦ ਕੁ ਨਹੀਂ। ਜਦ ਆਉਂਗੇ ਬਾਈ ਜਦ ਇਹ ਲੱਗਣੀ ਜੀਰੀ ਤਾਂ। ਤੇ ਆਪਣੀ ਮਹੀਨੇ ਦੀ ਹੋ ਜਾਣੀ ਪਨੀਰੀ, ਸਤਾਰਾਂ ਅਠਾਰਾਂ ਅਠਾਰਾਂ ਤਰੀਕ ਨੂੰ ਬੀਜੀ ਦੀ ਆਪਾਂ ਨੇ, ਤੇ ਮਹੀਨੇ ਦੀ ਹੋ ਜਾਣੀ ਅਠਾਰਾਂ ਤਰੀਕ ਤੱਕ। ਤੇ ਡੈਡੀ ਲੱਗੇ ਹੋਏ ਸੁਹਾਗੇ ਨਾਲ ਮਿੱਟੀ ਲੱਗੇ ਲਾਉਣ, ਤੇ ਦਿਖਾਉਣੇ ਆ ਤੁਹਾਨੂੰ। ਤੇ ਆਪਣਾ ਭਾਣਜਾ ਵੀ ਆ ਗਿਆ ਭਾਈ ਛੁੱਟੀਆਂ 'ਚ ਰਹਿਣ, ਤੇ ਉਹਨੂੰ ਵੀ ਮਿਲਾਉਂਗੇ ਘਰਾਂ ਜਾ ਕੇ। ਤੇ ਪਹਿਲਾਂ ਦਿਖਾਉਣੇ ਤੁਹਾਨੂੰ ਖੇਤ 'ਚ ਸੁਹਾਗੇ ਨਾਲ ਲੱਗਿਆ ਡੈਡੀ ਮਿੱਟੀ ਲਾਉਣ। ਆ ਚੱਲ ਰਹੀ ਬਾਈ ਸੁਹਾਗੇ ਨਾਲ ਮਿੱਟੀ ਲੱਗੇ ਲਾਉਣ। ਹਾਲਾਤੀ ਡੈਡੀ ਨੇ ਦੋ ਕਿੱਲਿਆਂ ਦੀ ਤੀ, ਤੇ ਬਾਕੀ ਉੱਧਰ ਥੋੜ੍ਹੀਆਂ ਜਿਹੀਆਂ ਫਾਂਟਾਂ ਸੁਹਾਗੇ ਨਾਲ ਥੋੜ੍ਹੀਆਂ ਖਿੱਚਣੀਆਂ, ਰੇਤਾ ਜਿਹਾ ਇੱਧਰ ਪੈ ਗਿਆ, ਜਿਹੜੀ ਸੈਲਰ ਵਾਲੀ ਮਿੱਟੀ ਪਾਈ ਤੀ ਉਹਨਾਂ ਸਾਹਿਬ ਜੋਤਨਾ ਨੇ, ਥੋੜ੍ਹੀ ਆਪਣੇ ਖੇਤ 'ਚ ਆ ਗਈ, ਉਹ ਪੱਧਰਾ ਜਿਹਾ ਕਰਨਾ, ਉਹ ਵੀ ਸੁਹਾਗੇ ਨਾਲ ਖਿੱਚ ਦੇਣਾ, ਥੋੜ੍ਹੀ ਥੋੜ੍ਹੀ ਫਾਂਟਾਂ ਆਈਆਂ। ਤੇ ਉਹ ਲੱਗਿਆ ਡੈਡੀ ਕਰਨ, ਪਹਿਲਾਂ ਇੱਧਰ ਕਰੂੰਗਾ ਫਿਰ ਉੱਧਰ ਜਾਊਂਗਾ। ਹੁਣ ਆਏ ਸੂਏ ਪਾਰ ਵਾਲੇ ਖੇਤਾਂ ਸੈਲਰ ਵੱਲ, ਫੇਰ ਜਾਊਂਗਾ ਡੈਡੀ। ਕੱਟਾ ਉੱਡ ਰਿਹਾ ਬਾਈ, ਐਤਕੀ ਤਾਂ ਮੀਂਹ ਪਿਆ ਹੀ ਨਹੀਂ ਹੈਗਾ, ਦੇਖ ਲਓ ਪਤਾ ਨਹੀਂ ਕਿਆ ਚੱਕਰ ਹੋ ਗਿਆ ਐਤਕੀ, ਨਹੀਂ ਤਾਂ ਇੱਕ ਅੱਧਾ ਭਾਰੀ ਮੀਂਹ ਪੈ ਜਾਂਦਾ ਏ। ਐਤਕੀ ਤਾਂ ਰੱਬ ਨੇ ਦਿਖਾਇਆ ਹੀ ਨਹੀਂ ਮੀਂਹ। ਮੈਂ ਥੋੜ੍ਹਾ ਛਿੜਕਾ ਹੋਇਆ ਤਾਂ ਉਹਦੇ ਬਾਅਦ ਭੋਰਾ ਵੀ ਨਹੀਂ ਹੋਇਆ। ਬਾਕੀ ਆਪਣੀਆਂ ਬੱਟਾਂ ਬੁੱਟਾਂ ਹੋਰ ਇੱਕ ਵਾਰੀ ਹੁਣ ਫਾਲਿਆਂ ਨਾਲ ਵਾਹ ਦੇਣੇ ਹੁਣ ਖੇਤ, ਕੱਲ੍ਹ ਕੁੱਲ ਕੱਲ੍ਹ ਨੂੰ ਜਾਂ ਪਰਸੋਂ ਤੱਕ, ਕੱਲ੍ਹ ਨੂੰ ਵਾਹ ਦੇਣੇ ਤਕਰੀਬਨ ਨਹੀਂ। ਤੇ ਬਾਕੀ ਤਿਆਰ ਆ, ਪਾਣੀ ਛੱਡ ਦੇਣਾ ਬਾਈ ਆਪਾਂ ਨੇ ਜਿੱਦਾਂ ਬੰਦੇ ਆ ਗਏ। ਪਨੀਰੀ ਵੀ ਤਿਆਰ ਹੈ ਆਪਣੀ। ਇਧਰ ਆ ਰਸਤਾ ਏ ਬਾਈ, ਰਸਤੇ ਨੂੰ ਲੰਘਦਾ ਤਾਂ ਹੈ ਨਹੀਂ ਇਹਨੂੰ ਕੋਈ, ਉਹ ਗਾਹਾਂ ਜਾ ਕੇ ਬੰਦ ਹੁੰਦੇ ਦਾ ਰਸਤਾ।
ਚਲੋ ਉਰੇ ਲੱਗ ਗਈਆਂ ਬਾਈ। ਉਰੇ ਕਾਹ ਕਿੱਲੇ ਦੀ ਲਾਈ ਤੀ ਉਹ ਤੱਕ, ਇਹ ਇੱਧਰ ਲਾਈ ਤੀ ਆ। ਆ ਲੱਗ ਗਈ ਵੱਟ, ਪੱਧਰਾ ਜਿਹਾ ਮਾਰ ਦੇਣਾ ਡੈਡੀ ਨੇ। ਉੱਧਰ ਨੂੰ ਫਾਂਟ ਲੈ ਜਾਣੀ ਨਾ, ਬਰਾਬਰ ਜਾ ਹੋ ਜੂਗਾ। ਲਾਈ ਥੋੜੀ ਥੋੜੀ ਉਹ ਮਿੱਟੀ ਆਪਾਂ ਨੇ। ਆ ਪਤਾ ਨਹੀਂ ਕਿਆ ਕਰਿਆ ਤਾਂ ਇੱਥੇ ਲੱਗਿਆ ਹੋਣਾ ਲਾਉਣ ਆ ਵੱਟ ਪਰ। ਤੇ ਉੱਧਰ ਪਨੀਰੀ ਬੀਜੀ ਹੋਈ, ਪਨੀਰੀ ਵੀ ਦਿਖਾਉਣੇ, ਆਪਣੀ ਪਨੀਰੀ ਤਿਆਰ ਆ ਬਈ। ਪਹਿਲਾਂ ਲਾਉਣੀ ਆਪਾਂ ਨੇ ਇੱਕ ਸੌ ਦਸ ਵੈਰਾਈਟੀ, ਤੇ ਫਿਰ ਲਾਉਂਗੇ ਚਾਰ ਸੌ ਅਠਾਹਠ, ਫਿਰ ਤਿਹੱਤਰ ਜ਼ੀਰੋ ਇੱਕ, ਫਿਰ ਛੱਬੀ। ਛੱਬੀ ਬੀਜੀ ਹੋਈ ਆਪਾਂ ਨੇ। ਛੱਬੀ ਬਲੌਗ ਤਾਂ ਉਦਣ ਬਣਾਇਆ ਜਾਂਦਾ ਜਿੱਦਣ ਬੀਜੀ ਦੀ। ਛੱਬੀ ਬੀਜਤੀ ਆਪਾਂ ਨੇ ਦਸ ਕਿਲੋ ਬਈ, ਤੇ ਦੋ ਕਿੱਲੇ ਲੱਗੇ ਆਪਾਂ ਨੇ, ਉਹ ਵੀ ਛੱਬੀ ਦੇ ਵੀ ਲਾਉਣੇ ਆ। ਬਾਕੀ ਉਰੇ ਕੰਮ ਹੋ ਗਿਆ। ਲਓ ਜੀ, ਪਹੁੰਚ ਗਏ ਇੱਧਰ, ਤੇ ਇੱਧਰ ਤਾਂ ਡੈਡੀ ਨੇ ਮਾਰਤਾ ਆ ਸਾਈਡ ਸਾਈਡ ਨਾ ਬਾਈ ਮਿੱਟੀ ਥੋੜੀ ਜਿਹੀ ਹੇਠਾਂ ਹੜਿਆ ਜੀ, ਰੇਤਾ ਜਿਹਾ ਤਾਂ ਨਾ ਪਾਇਆ ਹੋਇਆ, ਤੇ ਥੋੜਾ ਜਿਹਾ ਹੇਠਾਂ ਆ ਗਿਆ ਤਾਂ ਸਮਝ ਇੱਕ ਦੋ ਸਿਆੜ ਇੰਨਾ ਕੁ ਥੋੜਾ ਥੋੜਾ ਪਰਾਂ ਨੂੰ ਖਿੱਚਤਾ ਆਪਾਂ ਨੇ। ਬਾਕੀ ਖੇਤ ਤਾਂ ਪਿਛਲੇ ਸਾਲ ਲੇਜ਼ਰ ਕਰਾਇਆ ਹੱਥ। ਡੈਡੀ ਨੂੰ ਲੈ ਕੇ ਆਂਦਾ ਪਾਣੀ, ਪਾਣੀ ਪਿਲਾਈਏ ਠੰਡਾ ਜਿਹਾ। ਲੋ ਜੀ ਬਾਈ, ਭਾਣਜਾ ਆਇਆ ਹੋਇਆ ਆਪਣਾ, ਤੇ ਆਏ ਹੋਏ ਪਨੀਰੀਆਂ ਭਰਨ, ਤੇ ਸਾਰੀਆਂ ਭਰ ਦੇਣੀਆਂ, ਪਾਣੀ ਖੜਾ ਦੇਣਾ। ਉਧਰ ਆਪਾਂ ਛੱਬੀ ਬੀਜਤੀ ਉਹ ਪਰਾਂ ਵਾਲੀ ਕਿਆਰੀ। ਮਿਲੋ ਜੀ ਭਾਣਜੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਆ ਜੀ?
ਠੀਕ ਹੈ ਜੀ।
ਹੁਣ ਰਹਿਣ ਆ ਗਏ ਛੁੱਟੀਆਂ 'ਚ?
ਹਾਂਜੀ।
ਕਿੰਨੀਆਂ ਛੁੱਟੀਆਂ ਲੈ ਕੇ ਆਏ ਜੀ?
ਸੱਤ।
ਸੱਤ ਬਸ।
ਹਾਂ।
ਹੁਣ ਜੇ ਸਾਡੀ ਜੀਰੀ ਲਵਾ ਕੇ ਜਾਊਂਗਾ ਕਿ ਪਹਿਲਾਂ ਹੀ ਲੰਘ ਜਾਣਾ?
ਪਹਿਲਾਂ ਹੀ।
ਪਹਿਲਾਂ ਹੀ ਲੰਘ ਜਾਣਾ, ਠੀਕ ਆ। ਆਇਆ ਭਾਈ ਲੇਟ ਆ, ਛੁੱਟੀਆਂ ਇਹਨੂੰ ਕੱਦੀਆਂ ਹੋਈਆਂ ਹੋਈਆਂ ਏ, ਤੇ ਆਇਆ ਹੁਣ ਲੇਟ ਆ। ਜੀਰੀ ਲਾ ਕੇ ਆਉਂਦਾ ਆਪਣੀ, ਨਹੀਂ ਹੁਣ ਸਾਡੀ ਲਵਾ ਕੇ ਜਾਣੀ ਪੈਣੀ ਆ। ਉਹ ਬਾਈ ਠੀਕ ਆ ਵੀ ਹੋ ਗਈ ਪਨੀਰੀ ਤਿਆਰ? ਕਰ ਛੱਡਣਾ ਪ- ਪਾਣੀ ਪੂਣੀ ਤੁਸੀਂ?
ਹੋ ਗਈ, ਇਸ ਤਾਂ ਛੱਡੂਗੇ ਪਾਣੀ, ਛੱਡਤਾ ਇੱਕ ਕਿਆਰੇ ਨੂੰ ਤਾਂ।
ਤਿਆਰ ਆ ਪਨੀਰੀ ਤੁਹਾਡੀ?
ਹੂੰ, ਤਿਆਰ ਆ ਬਈ।
ਕਿਹੜੀ ਕਿਹੜਾ ਬੀਜ ਬੀਜਿਆ ਤੁਸੀਂ?
ਇੱਕ ਸੌ ਦਸ, ਇੱਕ ਸੌ ਛੱਬੀ, ਤਿਹੱਤਰ ਜ਼ੀਰੋ ਇੱਕ, ਪੰਦਰਾਂ ਸੌ ਨੌ।
ਅੱਛਾ, ਕਿੰਨੇ ਕਿੰਨੇ ਕਿਲੋ ਬੀਜੇ ਹੋਏ ਆ ਜੀ?
ਇਹ ਇੱਕ ਸੌ ਦਸ ਆ ਜਿਹੜਾ ਤੀਹ ਕਿੱਲੋ ਬੀਜਿਆ ਜੀ, ਜਿਹੜਾ ਇੱਕ ਸੌ ਛੱਬੀ ਆ ਉਹ ਦਸ, ਉਹ ਵੀਹ ਕਿੱਲੋ ਬੀਜਿਆ ਜੀ, ਜਿਹੜਾ ਤਿਹੱਤਰ ਜ਼ੀਰੋ ਇੱਕ ਆ ਉਹ ਬਾਰਾਂ ਕਿੱਲੋ, ਜਿਹੜਾ ਉਹ ਪੰਦਰਾਂ ਸੌ ਨੌ ਆ ਬੀਜ ਉਹ ਬੀਜਿਆ ਸੀ ਦਸ ਕਿੱਲੋ।
ਹੂੰ ਹੂੰ ਅੱਛਾ ਜੀ, ਠੀਕ ਆ। ਹੂੰ ਦਸ ਕਿਲੋ ਸਾਰੇ ਬੀਜ ਲਾ ਦੇਣੇ ਆ ਜੀ ਸਾਡੇ ਵਾਂਗ।
ਹਾਂ। ਹੂੰ।
ਅਸੀਂ ਵੀ ਚਾਰ ਬੀਜ ਬੀਜੇ ਆ, ਤੁਸੀਂ ਵੀ ਚਾਰ, ਹਨਾ ਜੀ?
ਤੂੰ ਕਿਹੜਾ ਕਿਹੜਾ ਬੀਜਿਆ?
ਕਿਆ ਪਤਾ ਕਿਹੜਾ ਲੋਟ ਆ ਜਾਣਾ ਹਨਾ। ਸਾਡੇ ਇੱਕ ਸੌ ਦਸ ਵੀ ਆ, ਤਿਹੱਤਰ ਜ਼ੀਰੋ ਇੱਕ ਵੀ ਆ, ਛੱਬੀ ਵੀ ਆ।
ਹੋਰ ਪਿਛਲੇ ਸਾਲ ਬੀਜਿਆ ਤਾਂ ਤੁਸੀਂ ਤਿਹੱਤਰ ਜ਼ੀਰੋ ਇੱਕ?
ਹਾਂਜੀ, ਬੀਜਿਆ ਦਾ ਸੀ ਪਿਛਲੇ ਸਾਲ, ਵਧੀਆ ਝਾੜ ਤਾ ਜੀ। ਤਾਂ
ਕਹਿੰਦੇ ਤਾਂ ਵਧੀਆ ਹੀ ਆ ਭਾਈ, ਬਾਕੀ ਪਤਾ ਨਹੀਂ ਵੀ ਵਧੀਆ ਨਿਕਲਦਾ ਝਾੜ।
ਹਾਂਜੀ ਹਾਂ, ਵਧੀਆ ਦੇਖਦੇ ਆ। ਬਾਕੀ ਤੁਹਾਡੀ ਧਰਤੀ 'ਚ ਲੱਗ ਜੂ ਪਤਾ ਇੱਕ ਤੀ ਵਰਤ ਕੇ ਤੁਹਾਨੂੰ, ਫਿਰ ਜ਼ਿਆਦਾ ਲਾ ਲੇ ਕਰਿਓ।
ਹਾਂ, ਸਾਡਾ ਇੱਕ ਪਠੇੜੀ ਦਾ ਬੰਦਾ ਏ, ਉਹਨੂੰ ਬੀਜ ਨਹੀਂ ਮਿਲਿਆ ਆਪਣੇ ਬੰਦੇ ਤੇ, ਸਾਰਾ ਤਿਹੱਤਰ ਜ਼ੀਰੋ ਇੱਕ ਬੀਜਿਆ, ਉੱਨੀ ਹਜ਼ਾਰ ਦਾ ਬੀਜ ਲੈ ਕੇ ਆਇਆ
ਹਾਂ ਹੂੰ ਹੂੰ, ਸਾਰਾ ਹੀ ਉਹੀ ਬੀਜਤਾ।
ਸਾਰਾ ਹੀ ਉਹੀ ਟੋਟਲੀ।
ਅੱ- ਅੱਛਾ
ਕਹਿੰਦਾ ਝੜਦਾ ਬਹੁਤ ਆ, ਪਿਛਲੇ ਸਾਲ ਵੀ ਮੈਂ ਬੀਜਿਆ ਤਾ।
ਅੱਛਾ,
ਹਾਂ
ਠੀਕ ਆ। ਸਾਡੀ ਪਨੀਰੀ ਵਧੀਆ ਜੀ?
ਹਾਂ ਵਧੀਆ ਹੈ, ਪਰ ਥੋੜੀ ਜਿਹੀ ਸਿੱਧੀ ਸਿੱਧੀ ਲੱਗਦੀ।
ਠੀਕ ਹੈ ਜੀ। ਥੋੜੀ ਸਿੱਧੀ ਆ, ਘੱਟ ਜੰਮੀ ਹੋਈ ਆ ਨਾ ਜੀ।
ਹੂੰ।
ਆਹ ਠੀਕ ਆ, ਇੱਧਰ ਵਾਲੀ ਆਹ ਥੋੜੀ ਸਿੱਧੀ ਜੀ ਆ।
ਸਾਡੇ ਪਿੰਡ ਇੱਕ ਬੰਦਾ ਹੈ। ਹਾਂ, ਸਾਡੇ ਪਿੰਡ ਇੱਕ ਬੰਦਾ ਏ, ਉਹਨੇ ਪਤਾ ਨਹੀਂ ਕਰਿਆ ਕਿਆ ਨਹੀਂ ਕਰਿਆ, ਉਹ ਸਾਰਾ ਜਿਹੜਾ ਹੈ ਨਾ ਉਹਨੇ ਪਨੀਰੀ ਬੀਜੀ ਤੀ, ਪਨੀਰੀ ਜੰਮੀ ਹੋਣੀ ਉਹਦੀ, ਪਤਾ ਨਹੀਂ ਘਰ ਦਾ ਬੀਜ ਪਾਤਾ, ਪਤਾ ਨਹੀਂ ਬੀਜੀ ਹੋਣੀ ਜੱਜ ਨਾਲ।
ਹਾਂਜੀ, ਕਿਆ ਕਹਿੰਦੇ? ਹਾਂਜੀ। ਹਾਂ ਹਾਂ, ਅੱਛਾ ਅੱਛਾ, ਫਿਰ ਘਰ ਦਾ ਹੋ ਸਕਦਾ ਉਹਦਾ।
ਮੈਨੂੰ ਤਾਂ ਐਂ ਲੱਗਦਾ ਹੈ ਘਰ ਦਾ ਹੀ ਹੋਊਗਾ ਜਿਹੜਾ ਜੰਮਦਾ ਹੀ ਨਹੀਂ, ਥੈਲੀ ਵਾਲਾ ਤਾਂ ਸਾਰਾ ਜੰਮਦਾ, ਪਿਓਰ ਬੀਜ ਹੁੰਦਾ।
ਹੂੰ ਬਾਕੀ ਪਿਓਰ ਜਿਹੜਾ ਹੁੰਦਾ। ਬਾਕੀ ਉਦਣ ਜਿਹੜੀ ਵੀਡੀਓ ਬਣਾ ਕੇ ਆਏ ਤੇ ਭਾਈ, ਜਿਹੜੀ ਮਸ਼ੀਨ ਦੀ ਬਣਾਈ ਤੀ ਆਪਾਂ ਨੇ, ਸੈਲੇਜ ਵਾਲੀ ਜਿਹੜੀ ਆ ਅਚਾਰ ਵਾਲੀ ਪਾਈ ਤੀ, ਉਹ ਮਨਿੰਦਰ ਦੇ ਆੜੀਆਂ ਦੀ ਉਹ ਆ। ਉਹ ਆ ਦੱਸ ਭਾਈ ਕਿਹੜੇ ਆੜੀਆਂ ਦੀ ਆ? ਨਾਲੇ ਇਹਦੇ ਆੜੀ ਆ ਭਾਈ, ਇਹਦੇ ਸਕੂਲ ਚ ਪੜ੍ਹਦੇ ਆ। ਇੱਧਰ ਨੂੰ ਆ ਜਾ, ਪਾਣੀ ਦੀ ਆਵਾਜ਼ ਆਉਂਦੀ ਆ। ਮਨਿੰਦਰ ਆ ਜਾ। ਉਹ ਨੱਕਾ ਟੁੱਟ ਗਿਆ, ਨੱਕਾ ਲੱਗ ਗਿਆ ਲਾਉਣ ਭਾਈ ਬੰਦਾ। ਇੱਥੇ ਪਾਣੀ ਕੱਢ ਦਿੰਦੇ ਆ ਅਸੀਂ। ਉਹ ਪਰਾਂ ਵਾਲਾ ਭਰਨੇ ਵਾਲੀ ਤਿਆਰੀ। ਉਹ ਨੱਕਾ ਟੁੱਟ ਗਿਆ ਤੇਰਾ ਉੱਧਰ ਵੀ, ਉਹ ਉਹਦੇ ਜਿਹੜਾ ਲਾਇਆ ਤਾਂ।
ਕਿੱਥੇ ਗਿਆ ਲੀਕ ਕਰਦਾ ਹਨਾ।
ਹਾਂ, ਉਹ ਉਹਦੇ ਟੁੱਟਿਆ ਹੋਇਆ। ਜੇ ਤਾਂ ਮਿੱਟੀ ਲਾਈ ਤੀ ਨਾ, ਜਾ ਕੇ ਭੱਜ ਗਏ। ਲੈ ਭੱਜ ਲਿਆ ਬਾਈ ਬੰਦਾ। ਹੌਲੀ ਚੱਲ ਹੌਲੀ। ਉਹ ਦੇਖ ਹੁੰਜੇ ਚੋਂ ਨਿਕਲ ਗਿਆ। ਇਹਨੂੰ ਬੰਦ ਕਰ ਦੇ, ਨਾਲੇ ਬਹੁਤ ਆ ਇਹ ਚ ਪਾਣੀ ਵੀ, ਨਾਲੇ ਨੱਕਾ ਬੰਦ ਕਰ ਦਈਏ ਇਹਦਾ। ਹਾਂ ਹਾਂ ਬੰਦ ਕਰ ਦੇ, ਮਿੱਟੀ ਲਾ ਦੇ ਹੋਰ।
ਲੋ ਜੀ, ਉੱਧਰ ਪਨੀਰੀ ਭਰ ਜਾਂਦੀ, ਇੱਧਰ ਲੱਗਿਆ ਮਨਿੰਦਰ ਸਿੰਘ ਭਰਨ ਹੁਣ। ਉੱਧਰ ਭਰ ਗਈ ਪੂਰੀ ਹੈ ਜੀ?
ਹਾਂ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਉਹ ਕਹਿੰਦਾ ਤਾਂ ਮੈਂ ਜਿਹੜੀ ਮਸ਼ੀਨ ਲਿਆਂਦੀ ਆ ਤੁਹਾਡੇ ਪਿੰਡ ਦੇ ਤੇ ਨਾਲ ਪੜਦੇ ਆ ਹੈਂ?
ਹੂੰ ਪਹਿਲਾਂ ਪੜ੍ਹਦੇ ਸੀ, ਹੁਣ ਨਹੀਂ ਪੜ੍ਹਦੇ।
ਹੁਣ ਕਿੱਥੇ ਪੜਦੇ ਆ ਜੀ?
ਉਹ ਸ਼ੈਮਰੋਕ ਚ ਆ, ਮੈਂ ਹੁਣ ਸਕੂਲ ਬਦਲ ਲਿਆ, ਘਰ ਦੇ ਕੋਲ ਆ ਗਿਆ ਸਾਨੂੰ ਫੇਰ ਲਈਏ।
ਅੱਛਾ, ਹੁਣ ਪਿੰਡ ਆ ਗਿਆ ਬਾਈ।
ਹੂੰ।
ਪ- ਉਹ ਤੇਰੇ ਨਾਲ ਨਹੀਂ ਲੱਗੇ ਤੇਰੇ ਵਾਲੇ ਸਕੂਲ ਚ। ਅੱਛਾ ਜੀ। ਬਾਕੀ ਆ ਪਨੀਰੀ ਵਾਲੀਆਂ ਬੱਟਾਂ ਸਾਫ਼ ਕਰੀਆਂ ਬਾਈ, ਸਾਈਡ ਸਾਈਡ ਐਨ ਬਣਾਤੀਆਂ। ਮਨਿੰਦਰ ਨੇ ਵੀ ਕਰਾਤੀ ਹੈਲਪ ਥੋੜੀ ਜੀ।
ਮੈਂ ਖਾਲ ਸਾਫ਼ ਕਰੀ।
ਮਨਿੰਦਰ ਨੇ ਖਾਲ ਸਾਫ਼ ਕਰੀ ਆ। ਮਨਿੰਦਰ ਸਿੰਘ, ਕਿੰਨੇ ਕੁ ਦੀ ਮਸ਼ੀਨ ਆ ਯਾਰ? ਕਈ ਕਹਿੰਦੇ ਆ ਇੰਨੀ ਮਸ਼ੀਨ ਮਹਿੰਗੀ ਨਹੀਂ ਹੈਗੀ ਯਾਰ ਉਹ।
ਨਹੀਂ, ਮਹਿੰਗੀ ਆ, ਅੱਧੇ ਕਰੋੜ ਦੀ ਆਈ।
ਅੱਧੇ ਕਰੋੜ ਦੀ ਆ? ਅੱਛਾ।
ਪਚਵੰਜਾ ਛਪੰਜਾ ਲੱਖ ਦੀ ਮਸ਼ੀਨ ਆ।
ਅੱਛਾ ਜੀ।
ਹੂੰ।
ਠੀਕ ਹੈ ਜੀ, ਠੀਕ ਹੈ। ਅਚਾਰ ਹੈ ਕੰਮ ਲੋਟ ਆ ਜੀ ਉਹ, ਹਨਾ ਜੀ?
ਹੂੰ। ਤੇ ਟਰੈਕਟਰ ਵੀ ਆ, ਦੇਖ ਲਓ।
ਹਾਂ, ਉਹਦੇ ਟਰੈਕਟਰ ਵੀ ਆ ਨਾਲ, ਹਨਾ?
ਟਰਾਲੇ ਵੀ ਨਵੇਂ ਬਣਾਏ ਆ ਸਾਰੇ, ਉੱਪਰ ਲਵਾਈਆਂ ਜਾਲੀਆਂ ਜੂਲੀਆਂ।
ਜਾਲੀਆਂ ਲਵਾਈਆਂ, ਹਾਂ। ਖਰਚਾ ਬਹੁਤ ਕਰਿਆ ਹੋਇਆ ਭਾਈ।
ਬਹੁਤ ਖਰਚਾ ਕਰਿਆ।
ਹੈ ਲੋਟ ਆ ਕੰਮ, ਜਾਣੀ ਕਿ ਅਸੀਂ ਦੇਖ ਕੇ ਆਏ ਹਾਂ ਤਾਂ।
ਮਿੱਟੀ ਚ।
ਕਿਆ ਹੋਇਆ ਭਾਈ ਉਹਦੇ ਨਾਲ ਡਰਾਈਵਰ ਟਰੈਕਟਰ ਪਰ ਤੁਸੀਂ ਦੇਖਿਆ ਹੀ ਉਦਣ ਐ ਵਾਂ ਤਾਂ ਮਨਿੰਦਰ ਪੰਤ ਲੱਗਿਆ ਹੋਇਆ ਮੈਂ ਨਾਲ ਆ।
ਹੂੰ।
ਇੱਕ ਸੌ ਦਸ ਆ ਬਾਈ ਪਨੀਰੀ, ਇਹ ਤਿਆਰ ਆ ਬਾ। ਪਹਿਲਾਂ ਆਪਾਂ ਨੇ ਇਹੀ ਬੀਜ ਲਾਉਣਾ ਹੈ।
ਅਸੀਂ ਵੀ ਇਹੀ ਲਾਉਣਾ।
ਤੁਸੀਂ ਵੀ ਇਹੀ ਲਾਉਣਾ ਪਹਿਲਾਂ ਇੱਕ ਸੌ ਦਸ?
ਹੂੰ। ਹਾਂ।
ਵਧੀਆ ਗੱਲ ਆ।
ਪੰਦਰਾਂ ਸੌ ਨੌ ਤੇ ਬਾਅਦ ਚ, ਤਿਹੱਤਰ ਜ਼ੀਰੋ ਇੱਕ ਤੇ ਬਾਅਦ ਚ।
ਹੂੰ ਛੱਬੀ ਉਹਦੇ ਬਸ ਐਂਡ ਚ।
ਨਾ ਨਾ, ਨਹੀਂ ਨਹੀਂ ਨਹੀਂ, ਇੱਕ ਸੌ ਦਸ ਸਭ ਤੋਂ ਪਹਿਲਾਂ, ਇੱਕ ਸੌ ਛੱਬੀ ਉਤੇ ਅਗਲੇ ਨੰਬਰ, ਦੂਏ ਨੰਬਰ ਪਰ, ਤਿਹੱਤਰ ਜ਼ੀਰੋ ਇੱਕ ਤੀਏ ਨੰਬਰ ਪਰ, ਜਿਹੜੀ ਉਹ ਬਾਕੀ ਕਿਆ ਨਾਮ ਹੁੰਦਾ, ਪੰਦਰਾਂ ਸੌ ਨੌ ਆ ਚੌਥੇ ਨੰਬਰ ਪਰ।
ਹੂੰ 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 ਹੂੰ
ਉਹ ਲਾਸਟ ਹੀ ਲਾਉਣੀ, ਮੱਕੀ ਵਾਲੇ ਦੀ ਬੀਜਣੀ ਆ ਉਹ।
ਅੱਛਾ, ਉਹ ਮੱਕੀ ਵਾਲੇ ਆ।
ਹਾਂ,
ਉਹ ਪਨੀਰੀ ਬੀਜਤੀ ਕਿ ਬੀਜਣੀ ਹਲੇ?
ਉਹ ਤਾਂ ਹਜੇ ਜਾਂ ਮੱਕੀ ਹੋ ਜੂਗੀ ਬੜੀ ਮੱਕੀ ਹਜੇ, ਜਿੱਡਾ ਕੁ ਤੁਹਾਡਾ ਬਾਹਰ ਆਈ ਐਡੀ ਕਾ।
ਚਰੀ ਕੋ ਐਡੀ ਕਾ।
ਹਾਂ, ਚਰੀ ਕਾ ਐਡੀ ਕਾ।
ਅੱਛਾ, ਅਚਾਰ ਪਾ ਕੇ ਫਿਰ ਬੀਜੂਗੇ, ਲਾਉਂਗੇ।
ਅਚਾਰ ਪਾ ਕੇ ਜਦ ਅਚਾਰ ਪਾਉਣੇ ਜੋਗੀ ਹੋ ਜਾਣਾ ਮੱਕੀ ਨੇ, ਲਾ ਦੇਣੀ ਛੇਤੀ, ਉਹ ਬੀਜ ਤਿਆਰ ਹੋ ਜਾਂਦੇ ਹੁਣ ਤਾਂ।
ਹੂੰ ਉਹ ਛੇਤੀ ਹੋ ਜਾਂਦੀ ਆ ਉਹ, ਇਹ ਤਾਂ ਗੱਲ ਹੈ।
ਹਾਂ। ਬਦਲ ਦੇਵਾਂ ਪਾਣੀ?
ਹਾਂਜੀ।
ਬਦਲ ਦੇਵਾਂ ਪਾਣੀ?
ਕਿੱਧਰ ਨੂੰ ਬਦਲਣਾ? ਭਰ ਗਿਆ ਉਹ ਪਰਾਂ, ਉੱਚਾ ਜਿਹਾ ਥੋੜਾ ਜਿਹਾ, ਉੱਧਰ ਭਰ ਲੈਣ ਦੇ।
ਹੂੰ,
ਮੱਕੀ ਨੂੰ ਲਾ ਦਈਏ ਪਾਣੀ ਇਹਨੂੰ ਕਿ ਰਹਿਣ ਦਈਏ?
ਮੈਂ ਤਾਂ ਕਹਿੰਦਾ ਰਹਿਣ ਦੇ ਤੂੰ ਹੀ
ਐਂ ਤਾਂ ਦੋ ਦਿਨ ਦੀ ਅੱਜ ਯਾਰ ਕੱਲ ਚ ਨਿਬੜ ਜਾਣਾ ਇਹਨੇ, ਦੋ ਦਿਨ ਦੀ ਰਹਿ ਗਈ।
ਲਾਉਣਾ।
ਰਹਿਣ ਦਿੰਦੇ ਆ ਫਿਰ, ਪਾਣੀ ਹੋਰ ਬਾਅਦ ਹੋਣਾ ਕਿ ਨਹੀਂ?
ਹਾਂ, ਲਾ ਦੇ ਲਾ ਦੇ।
ਲਾ ਦਈਏ, ਨਾਲੇ ਕਹਿੰਦਾ ਰਹਿਣ ਦੋ।
ਬਾਕੀ ਆਪੇ ਸੁਣ ਜਾ।
ਭਰ ਗਿਆ, ਭਰ ਲੈਣ ਦੇ, ਐਨ ਸਵਾਰ ਕੇ ਭਰ ਲੈਣ ਦੇ, ਸਾਈਡਾਂ ਤੱਕ ਐਨ ਪਾਣੀ ਪਹੁੰਚ ਜਾਣਾ ਦੇ।
ਜਾਂ ਬਦਲਣਾ ਹੋਇਆ ਦੱਸ ਦੀ।
ਹਾਂ, ਬਦਲਣਾ ਕਹਿੰਦਾ ਮੈਂ ਹੀ ਆ ਭਾਈ, ਦੱਸ ਦੀ ਕਹਿੰਦਾ ਜਾਂ ਬਦਲਣਾ ਹੋਇਆ।
ਸਤਿ ਸ਼੍ਰੀ ਅਕਾਲ ਜੀ ਬਾਈ, ਅੱਜ ਪਹੁੰਚੇ ਹੋਏ ਬਾਈ ਮੋਰਿੰਡਾ ਮਿੱਲ ਚੀਨੀ ਲੈਣ।
ਸਤਿ ਸ਼੍ਰੀ ਅਕਾਲ ਜੀ।
ਪਹੁੰਚਿਆ ਬਾਈ ਸਾਡੇ ਪਿੰਡ ਦੀ ਵਾਰੀ ਅੱਜ।
ਹਾਂਜੀ, ਬਾਕੀ ਬਾਈ ਅਰਸ਼ ਵੀ ਆਉਂਦਾ ਟਰੈਲੀ ਦੇ।
ਹਰ ਟਰਾਲੀ ਲਈ ਆਉਂਦਾ, ਚੀਨੀ ਹੈਗੀ ਇਹਦੀ ਜ਼ਿਆਦਾ, ਸਾਡੀ ਹੈਗੀ ਇੱਕ ਇੱਕ ਬੋਰੀ, ਇਹਨਾਂ ਦੀ ਜ਼ਿਆਦਾ ਭਾਈ।
ਹਾਂ, ਅਸੀਂ ਤਾਂ ਉਹ ਸੇਵਾ ਨੂੰ ਆਏ ਵੇ ਨਾਲ।
ਹੈਂ ਹਾਂ, ਧੁੱਪ 'ਚ ਮਾਰ ਰਹੇ ਆ। ਉਹ ਆ ਗਿਆ ਪਿੱਛੇ ਟਰੈਕਟਰ ਲੈ ਕੇ। ਬਾਕੀ ਚੈਨ ਕੋਲ ਖੜੇ ਅਸੀਂ, ਲੱਦਦੇ ਹੁਣ ਜਾ ਕੇ ਭਾਈ।
ਹਰ ਹਾਂ, ਚੈਨ ਪਾਈ ਵੀ ਸਾਰੀ ਸੁੱਕਣੀ
ਪਰਚੀਆਂ ਪੁਰਚੀਆਂ ਕੱਟ ਹੋ ਗਈਆਂ, ਚੈਨ ਸੁੱਕਣੀ ਪਾਈ ਹੋਈ ਆ।
ਹੈਂ।
ਦੇਖ ਲਾ ਉਰੇ ਸਿਆਲ 'ਚ ਘਟਾਰੇ ਘਟਾਰ ਹੁੰਦੀ ਆ, ਹੁਣ ਕੋਈ ਘਟਾਰ ਨਹੀਂ ਹੈਗੀ, ਦੇਖ ਲਾ।
ਹਾਂ, ਰੌਣਕ ਲੱਗੀ ਰਹਿੰਦੀ ਆ।
ਹਾਂ, ਬਾ ਉਹਨਾਂ ਦੀ ਆਵਾਜ਼ ਆਈ ਜਾਂਦੀ ਆ, ਚੈਨ ਦੀ ਤਾਂ ਘੱਟ ਆਉਂਦੀ ਆ, ਗਟਾਰਾਂ ਹੀ ਬੋਲੀ ਜਾਂਦੀ ਆ।
ਹਾਂ ਦੇ ਹੁਣ ਵੀ ਆਉਂਦੀ ਆ। ਹਾਂ,
ਦੇਖ ਲਾ ਪੱਕੇ ਘਰ ਬਣਾਏ ਹੋਏ ਇਹਨਾਂ ਨੇ।
ਹੋਰ ਚਲੋ ਇਹਨਾਂ ਨੇ ਵੀ ਰਹਿਣਾ ਕਿਤੇ ਹੈਂ।
ਬਾਕੀ ਦਿਖਾਉਨੇ ਆ। ਹਾਂ, ਬਾਕੀ ਅੱਧਾ ਕੁ ਪਿੰਡ ਸਾਡਾ ਲੈ ਵੀ ਗਿਆ ਭਾਈ, ਅੱਧਾ ਰਹਿ ਗਿਆ।
ਅੱਧਾ ਲੈ ਗਿਆ, ਅਸੀਂ ਰਹਿ ਗਏ, ਜਿਹੜੇ ਕਾਪੀਆਂ ਰਹਿ ਗਏ ਅਸੀਂ ਇਕੱਠੀਆਂ ਕਰ ਲਿਆ ਏ ਹੈਂ।
ਕਾਪੀਆਂ ਸਾਡੇ ਕੋਲ ਕਾ ਵੀ ਇਹਨਾਂ ਨੇ ਟਰੈਲੀ ਲੈ ਕੇ ਜਾਣਾ ਭਾਈ, ਇਹਨਾਂ ਕੋਲ ਰੱਖ ਲਿਆਉਣੀ ਹਨਾ।
ਹੋਰ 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 ਕਿਆ।
ਚਲੋ ਬਾਕੀ ਦਿਖਾਉਨੇ ਉੱਥੇ ਆਏ ਭਾਈ ਜਿੱਥੇ ਚੈਨ ਚੱਲਦੀ ਹੁੰਦੀ ਆ।
ਤੁਹਾਨੂੰ ਮਸਾਨ ਪਿਆ।
ਖੋਲੀ ਪਈ ਇਹਨਾਂ ਨੇ ਸਾਰੀ। ਮੈਂ ਚੱਲ ਪਾਣਾ ਪੰਜ ਛੇ ਮਹੀਨੇ ਤੱਕ, ਪੰਜ ਮਹੀਨੇ ਰਹਿ ਗਏ, ਨਵੰਬਰ 'ਚ ਚੱਲ ਪਊ ਹੈਗੇ। ਐਤਕੀ ਤਾਂ ਪਹਿਲਾਂ ਚਲਾਉਣਾ ਚਾਹੀਦਾ ਚਾਹੀਦਾ ਇਹਨਾਂ ਨੂੰ। ਐਤਕੀ ਗੰਨਾ ਬਹੁਤ ਆ ਬਾਈ, ਹਨਾ।
ਹਾਂ, ਬਹੁਤ ਆ।
ਐਤਕੀ ਦਾ ਬਾਈ ਗੰਨਾ ਐਤਕੀ ਲੇਟ ਸ਼ੁਰੂ ਕਰਿਆ ਤਾਂ ਲੇਟ ਤਾਂ ਹੀ ਨਿਬੜਿਆ, ਅਪ੍ਰੈਲ 'ਚ ਨਿਬੜਿਆ ਐਤਕੀ।
ਹੋਰ ਕਿੰਨਾ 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 ਚੈਨ ਖਿੱਚ ਜਾਂਦੀ ਆ।
ਹੈਂ ਹਾਂ ਦੇਖ ਲਾ। ਬਾਕੀ ਉੱਧਰ ਮਿਲਦੀ ਭਾਈ। ਨਹੀਂ ਰੌਣਕਾਂ ਲੱਗੀਆਂ ਹੋਈਆਂ ਹੁਣ ਸੁੰਨ ਮਸਾਨ, ਚੱਲ ਲੱਗ ਜਾਣੀਆਂ ਉਹ ਵੀ ਰੌਣਕਾਂ। ਹਾਲ ਤਾਂ ਗੰਨੇ ਦੇ ਕੱਖ ਗੜਾਈਆਂ ਚੱਲਦੀਆਂ, ਸਪਰੇਆਂ ਚੱਲਦੀਆਂ।
ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਆ ਪਈ ਹੈ ਕਿਆ ਛੱਡੀ ਹੈ।
ਅ ਚਲੋ
ਹਾਂ ਇਹ ਭਾਈ
ਖੜੇ ਆ ਪੰਜੇ ਜੇ ਵੀ ਚੱਕਣੇ ਵਾਲੇ।
ਹੋਰ ਦੇਖ ਲੈ, ਉੱਚੀਆਂ ਕਰਕੇ ਗਰਮੀ ਨਹੀਂ ਲੱਗਦੀ।
ਹੂੰ ਫਰਕ ਆ ਹਨਾ।
ਹਾਂ,
ਚਲੋ ਬਾਈ ਚੱਲ ਚੱਲੀ ਆ, ਲੱਦੀਏ ਫਿਰ।
ਚੱਲ ਬਾਈ, ਚੱਲ ਬਾਈ ਚੱਲ।
ਪਹੁੰਚ ਗਿਆ ਟਰੈਕਟਰ, ਉਹਨੇ ਕਹਿਣਾ ਉੱਥੇ ਬੈਠੇ ਆ। ਲਓ ਜੀ ਭਾਈ ਪਹੁੰਚ ਗਏ।
ਇਹਦੇ ਫਿਰ ਸਾਲੀ ਧਰਿੰਡ ਲੜ ਗਈ ਉਰੇ ਆ ਕੇ
ਨੁਕਸਾਨ ਹੋ ਗਿਆ ਭਾਈ, ਟਰੈਕਟਰ ਲੜ ਗਈ ਆਉਂਦੇ ਆਉਂਦੇ ਤੇ।
ਆਉਣ ਲੱਗੇ ਤੇ
ਕਾਹਦੇ ਮੋਟਰਸਾਈਕਲ ਪਰ
ਹੋਰ ਪਿੱਛੇ ਨਿਕਲ ਲੱਗੇ,
ਡੀਜ਼ਲ ਨਾ ਲਾਂਦਾ ਜਦੇ ਕੀ ਥੈਲੇ ਇੰਨੇ ਹੋ ਗਏ, ਅੜ ਗਿਆ ਕੰਮ।
ਪੈਟਰੋਲ ਲਾ ਲਿਆ
ਇੰਨੇ ਜੈਲੇ ਹੋ ਗਏ ਬਾਈ,
ਪੰਮੇ ਵਾਲੇ ਟਰਾਲੇ
ਅਰਸ਼ਵੀਰ ਦੇ ਜ਼ਿਆਦਾ ਬਾਈ, ਸਾਰਿਆਂ ਨਾਲ ਤੇ ਪਿੰਡ 'ਚ ਜ਼ਿਆਦਾ। ਹਾਂ ਹਾਂ, ਹੋਰ ਕਿਹਦੇ ਆ?
ਹੋ ਗਈ ਤੇ ਆ। ਇਹਦੇ ਚਰ ਇਹਦੇ ਚੁਰੰਜਾ ਚੁਰੰਜਾ ਕਿਲੋ ਵਾਲੇ ਉਹ ਵੀ ਦੇਣੀ ਦੇ ਦਿਓ, ਨਹੀਂ ਰਹਿਣ ਦਿਓ।
ਤੇਰੇ ਹੀ ਜ਼ਿਆਦਾ ਏ। ਹਾਂ, ਮੇਰੀ ਪੈਂਹਠ ਕਿਲੋ ਆ।
ਆਹ
ਪੈਂਹਠ ਕਿਲੋ ਕਿੱਥੇ ਅਸੀਂ ਪੱਚੀ ਥੈਲੇ ਲੱਦੇ, ਨਹੀਂ ਇੱਕ ਥੈਲਾ ਲੱਦ ਕੇ ਅਸੀਂ ਲੰਘ
ਹਾਂ,
ਤਿੰਨ ਕੁਆਂਟਲ ਮਿਲੀ ਆ, ਛੇ ਥੈਲੀ ਹੋਏ ਕਿੰਨੇ ਕ
ਜਾਣਾ ਦਾ। ਤਿੰਨ ਕੁਆਂਟਲ
ਹੁਣ ਜਿਹਦੀ ਜਿਹਦੀ ਵੀ ਕਾਟ ਮਾਰਿਆ ਉਹ ਵੀ ਦੱਸਤਾ, ਜਿਹੜੀ ਦੱਬੀਆਂ ਹੋਈਆਂ ਤਾਂ ਕਿਹੜੀਆਂ ਕਿਹੜੀਆਂ ਤਿੰਦਰੇ ਵਾਲੀ
ਕਿਹੜੀਆਂ ਕਾਤੀਆਂ ਉਹੀ ਕੀ ਕਿਲੋ ਚਾਲੀ ਕਿਲੋ ਤੋੜ ਵਧਿਆ ਉਹ
ਡੱਬੀਆਂ
ਹੈ।
ਪੈਂਤੀ, ਢਾਈ ਕੁਆਂਟਲ ਤਾਂ ਮੇਰੀ ਉਹਦੀ
ਫੇਰ
ਫਿਰ ਉਹੀ ਵਧੀ, ਸੌ ਕੁਆਂਟਲ ਦੀ ਵੀਹ ਕਿਲੋ ਹੀ ਪੈਂਦੀ ਆ।
ਬੰਦੇ ਆਏ ਹੋਏ ਬਾਈ ਅਸੀਂ ਪੰਜ
ਆਹ ਦੇਖ ਲਓ, ਆਹ ਦੇਖ ਲਓ ਬਾਈ ਥੈਲੇ ਕਿੰਨੇ ਆ ਜੀ ਚੋਂ। ਮੇਰੀ ਵਾਲੀ ਜੱਗੇ ਦੀ ਕੁਆਂਟਲ ਆ ਬਸ ਦੋਵਾਂ ਦੀ ਮਿਲਾ ਕੇ।
ਸਾਰੀ ਅਸੀਂ ਲੱਦੀ ਗਿਆ।
ਆ
ਹੈ।
ਬਾਰਾਂ ਉਣਾਸੀ।
ਪੱਚੀ ਥੈਲੇ ਹੋ ਗਏ।
ਪੱਚੀ ਠੀਕ ਆ।
ਹਾਂ ਬਾਈ।
ਪੱਚੀ ਤੋੜ ਪਿਆ ਬਾਬੇ ਉੱਪਰ ਆਹ।
ਆ ਤੋੜ ਪਿਆ।
ਠੀਕ ਆ।
ਪੱਚੀ ਉਣਾਸੀ।
ਬਾਬਾ ਹੀ ਆਇਆ ਗੇਟ ਕੋਲ ਨੂੰ।
ਉਣੱਤੀ।
ਕਿਹੜੇ ਕੋਲ? ਉਹ ਮੋਟਰਸਾਈਕਲ।
ਪੱਚੀ ਕੁਇੰਟਲ ਅਠਵੰਜਾ ਕਿਲੋ ਬਣਦੀ ਆ ਭਾਈ ਸਾਹਿਬ, ਪੱਚੀ ਕੁਇੰਟਲ ਅਠਵੰਜਾ ਕਿਲੋ।
ਪਾਣੀ ਪੀ ਲਈ ਇਹਦੇ ਨਾਲ ਆ ਗਿਆ ਮੈਂ ਉੱਥੇ ਨੂੰ ਪੰਮੇ ਬਾਈ ਨਾਲ।
ਪੱਚੀ ਬੋਰੀਆਂ।
ਹਾਂ, ਪੱਚੀ
ਬੋਰੀਆਂ।
ਬਾਰਾਂ ਕੁਇੰਟਲ, ਹਾਂ, ਬਾਰਾਂ ਕੁਇੰਟਲ ਅੱਸੀ ਕਿਲੋ, ਪੱਚੀ ਤੀਹ ਕਿਲੋ।
ਅੱਸੀ ਕਿਲੋ ਕਿਹਾ ਤੈਂ ਯਾਰ, ਫਿਰ ਪੱਚੀ ਉਹ ਬਣੀ ਬਾਰਾਂ ਕੁਆਂਟਲ ਦੀਆਂ ਬਾਈ ਬੋ ਚੌਵੀ ਬੋਰੀਆਂ ਹੋ ਗਈਆਂ ਹੈ।
ਇਹ 'ਚ ਕਿੰਨੇ ਕਿਲੋ ਆ? ਇਹ 'ਚ ਕਿੰਨੀ ਆ?
ਇਹ ਬਾਈ ਤਾਂ ਐਂ ਦਿਖਾਇਆ ਬਾਅਦ ਚੋਂ।
ਇਹ ਤੈਂ ਕਾਲੇ ਤੇ ਚਕਾਈ ਆ।
ਹੈਂ?
ਕਾਲੇ ਯਾਰ ਜਗਦੀਪ ਦੀ ਹੈ ਇਹ ਤੋੜ।
ਚੱਲ ਠੀਕ ਆ, ਬਸ ਯਾਰ, ਜਿਹੜਾ ਘਟੂ ਵਧੂ ਦੇਖੀ ਜਾਓ। ਕਾਪੀਆਂ ਫੜੋ ਆਪਣੀਆਂ।
ਮੈਨੂੰ ਕਾਪੀਆਂ ਦਿਖਾ ਗਈ ਦੀ ਦੀਆਂ।
ਜਗਦੀਪ, ਮੇਰੇ ਜੱਗੇ ਮੇਰੇ ਲਈ ਫੜ ਲਈ ਯਾਰ।
ਪਰਚੀਆਂ ਗਿਆਰਾਂ ਐ ਬਈ, ਗਿਆਰਾਂ ਕਾਪੀਆਂ ਲਿਆਂਦੀਆਂ ਹੋਈਆਂ।
ਆ ਫੜ ਗਈ ਦੀ ਇੱਕ ਦੇਖੀ।
ਆ ਮੇਰੀ ਉਹ ਲੱਗੇ ਦੀ
ਆ ਤਿੰਦੇ ਦੀ ਮੰਮੀ ਦੀ ਆ।
ਫੜ ਲਾ ਫਿਰ ਆਪਣੇ ਕੋਲ।
ਤੂੰ ਮੇਰੀ ਫੜਾ ਯਾਰ, ਫੋਨ ਆ ਦਿਓ, ਪੈਸੇ ਆਉਣੇ ਅੱਜ।
ਆ ਸਾਹਿਬ ਦੀ ਫੜ ਤੂੰ।
ਆ ਜਿਹੜੀ ਡੂੜ ਕੋ ਪਰਚੀ ਦੇ ਪੈਸੇ ਰਹੇ ਨੇ ਕਿਤੇ।
ਬਾਈ ਗੇਟ ਕੋਲ ਨੂੰ ਆ ਗਏ ਜੀ ਅਸੀਂ।
ਹਲੇ ਆਏ ਨਹੀਂ ਸਮਝਦੇ ਆ ਗਏ ਯਾਰ, ਤੂੰ ਕਹੇ ਯਾਰ
ਗੇਟ ਕੋਲ ਖੜ।
ਉਹ ਬਾਈ ਉਹ ਕਾਟ ਆਉਣੀ
ਕਹਿੰਦਾ ਪਰਚੀ ਦੇ ਪੈਸੇ ਪਏ ਲੈ।
ਆ ਦੇ ਆ ਦੇ ਆ ਦੇ ਆਹੀ।
ਬਾਈ ਦੀ ਆ ਕੁਲਦੀਪ, ਉਹਦੀ ਆ, ਤੇਰੀ ਥੋੜੋ ਆ ਇਹ
ਕੁਲਦੀਪ ਦੇ
ਹਾਂ, ਉਹ ਮੋਟਰਸਾਈਕਲ ਤਾਂ ਲਿਆ ਜੱਗੇ।
ਕੁਲਦੀਪ ਬਾਈ।
ਬਣਾ ਲਾ ਮੋਟਰਸਾਈਕਲ ਚੱਕ ਕੇ।
ਉਹ ਖੜ ਜਾ, ਮੋਟਰਸਾਈਕਲ ਰਹਿ ਗਿਆ ਪਰੇ, ਲੱਦ ਲੋ।
ਹਾਂ, ਲੱਦ ਲੋ ਆ ਵੀ ਸਪੀਟਰ ਵੀ ਜੇ
ਆ ਤਾਂ ਮੇਰੀ ਆ। ਆਸ ਬੈਟਰ ਵੀ ਆ, ਇਹ ਬੈਟਰ ਵੀ ਆ।
ਆ ਆਉਣਾ ਵੀ ਉਰੇ। ਆ ਇਹ ਮਿਲ ਦਾ ਦ੍ਰਿਸ਼। ਇਹ ਨੇ ਹਰਸ਼ਵੀਰ ਸਿੰਘ, ਜਿਹੜੇ ਗਰਮੀਆਂ ਗਰਮੀਆਂ ਸਿਆਲ ਸਿਆਲ ਉਰੀ ਰਹੇ ਆ।
ਯਾਰ
ਆ ਬਾਈ ਗੰਨਾ ਏ
ਚੈਨ ਖੋਲ ਕੇ
ਆ ਪਿਆ ਸੀ ਬਾਈ।
ਰਿਪੇਅਰ ਚੱਲੀ।
ਪੰਮੇ ਚੈਨ ਕੋਲ ਲਾ ਲਾ।
ਤਾਰ ਤੇ ਚੈਨ ਪਰ, ਚੈਨ ਪਰ ਤਾਰ ਦੇ।
ਓ ਬਾਈ ਚੈਨ।
ਆਏ ਫੇਰ ਭਾਈ ਮੁੜ ਕੇ ਹੋ ਗਿਆ ਸਿਰ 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 ਥੈਣ ਹੋ ਗਿਆ ਗੰਨਾ, ਆ ਕੇ ਮੁੜ ਕੇ
ਹਾਂ, ਧੁੱਪ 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 ਘਟ ਜਾਣ ਦੇ।
ਆ ਗਏ। ਕਹਿੰਦੇ ਮੈਂ ਕਹਿੰਦਾ ਦਿੱਲੀ ਵਾਲੇ ਡੱਬਾ ਹੀ ਬਣਾ ਲੈਣਾ ਸਵਾਦ ਹੋ ਰਿਹਾ।
ਹਾਂ, ਆ ਪਿਆ ਸੀਰਾ।
ਪੰਮੇ ਨੂੰ ਹੱਥ ਆ ਗਈ, ਦਿੱਲੀ ਮਿਲ ਗਈ ਅੱਜ।
ਆ ਕੇ ਪੈਂਦਾ, ਆ ਸੀਰਾ ਪੈਂਦਾ। ਹਾਂ,
ਆਗਾ ਦੇ
ਨੀਲੀ ਵਾਲੀ ਆ ਇਹ। ਆਹ ਵੇ।